15 ਮਈ ਨੂੰ ਸਵੇਰੇ 8:30 9 ਵਜੇ ਕੇ ਵਿਚਾਲੇ ਪੁਲਿਸ ਨੂੰ ਇੱਕ ਕਰਮਜੀਤ ਸਿੰਘ ਸਨ of Gurmail Singh ਵੱਲੋਂ ਇੱਕ ਇਤਲਾਹ ਦਿੱਤੀ ਗਈ ਕਿ ਉਹਦੇ ਭਰਾ ਦੀ ਕਿਸੇ ਨੇ ਬੇਰਹਿਮੀ ਨਾਲ ਕਤਲ ਕਰਤਾ ਗਿਆ। ਉਹਦੇ ਭਰਾ ਦਾ ਨਾਂ ਸੀਗਾ ਬਹਾਦਰ ਸਿੰਘ ਸਨ of Gurmel Singh. ਤੇ ਇਮੀਡੀਏਟਲੀ ਪੁਲਿਸ ਜਦੋਂ ਮੌਕੇ 'ਤੇ ਪਹੁੰਚੀ ਤੇ ਪੁਲਿਸ ਦੀ ਜੋ ਇਨੀਸ਼ੀਅਲ ਆਬਜ਼ਰਵੇਸ਼ਨ ਔਰ ਇਨਵੈਸਟੀਗੇਸ਼ਨ ਸੀਗੀ, ਉਹਦੇ ਕਰਕੇ ਪਤਾ ਲੱਗਿਆ ਕਿ ਜੋ ਬਹਾਦਰ ਸਿੰਘ ਹੈ, ਉਹਦੇ ਸਿਰ 'ਤੇ ਲੋਹੇ ਦੀ ਰੋਡ ਨਾਲ ਵਾਰ ਕਰਕੇ ਉਹਦਾ ਬੇਰਹਿਮੀ ਨਾਲ ਮਰਡਰ ਕੀਤਾ ਗਿਆ ਹੈ। ਤੇ ਮਰਡਰ ਦੋ ਪਰਸਨ ਨੇ ਮਿਲ ਕੇ ਕੀਤਾ ਸੀਗਾ। ਇੱਕ ਤਾਂ ਸੁਖਪ੍ਰੀਤ ਸਿੰਘ ਉਰਫ ਸੁੱਖੀ ਤੇ ਉਹ ਜੋ ਇਹ ਬਹਾਦਰ ਸਿੰਘ ਹੈ, ਇਹਦੇ ਇੱਕ ਲਿਵ ਇਨ ਪਾਰਟਨਰ ਜਸਵੀਰ ਕੌਰ, ਇਹਨਾਂ ਨੇ ਦੋਨਾਂ ਨੇ ਮਿਲ ਕੇ ਬਹਾਦਰ ਸਿੰਘ ਦਾ ਮਰਡਰ ਕੀਤਾ ਸੀਗਾ। ਤੇ ਇਹ ਨਾਲ ਇੱਥੇ ਸੋਹੀਆਂ ਪਿੰਡ ਦੇ ਵਿੱਚ ਰਹਿ ਰਹੇ ਸੀਗੇ। ਪਿਛੋਕੜ ਬਹਾਦਰ ਸਿੰਘ ਕੀ ਬਰਨਾਲਾ ਜ਼ਿਲ੍ਹੇ ਦਾ ਇਹ ਰਹਿਣ ਵਾਲਾ ਹੈਗਾ ਤੇ ਉੱਥੇ ਬਹਾਦਰ ਸਿੰਘ ਕੀ ਪਹਿਲੀ ਮੈਰਿਜ ਤੋਂ ਇੱਕ ਛੋਟੀ ਬੱਚੀ ਵੀ ਹੈ, 6-7 ਸਾਲ ਦੀ ਇਹਦੀ ਬੱਚੀ ਸੀਗੀ। ਉਹ ਇਹ ਪੂਰੇ ਜੋ ਮਰਡਰ ਹੈ, ਇਹਦੀ ਇੱਕ ਆਈ ਵਿਟਨੈਸ ਵੀ ਹੈਗੀ। ਇਹਦੇ ਨਾਲ ਨਾਲ ਹੀ ਫਿਰ ਇਮੀਡੀਏਟਲੀ, ਕਿਉਂਕਿ ਜੁਰਮ ਵੀ ਬੜਾ ਸੰਗੀਨ ਤੇ ਬੜਾ ਸੈਂਸੇਸ਼ਨਲ ਇੱਕ ਕ੍ਰਾਈਮ ਸੀਗਾ, ਤੇ ਐਸਪੀਡੀ ਦੇ ਅੰਡਰ ਇਮੀਡੀਏਟਲੀ ਡੀਐਸਪੀ ਪਾਇਲ ਤੇ ਡੀਐਸਪੀ ਡੀ ਦੇ ਅੰਡਰ ਇਹਨਾਂ ਦੇ ਰਿਸਪੈਕਟਿਵ ਇੰਚਾਰਜਿਸ ਐਸਐਚਓ ਫਿਲੌਰ ਤੇ ਸੀਆਈਏ ਇੰਚਾਰਜ ਦੀ ਟੀਮਸ ਬਣਾਈ ਗਈ ਤੇ ਦੋਨੋਂ ਹੀ ਜੋ ਦੋਸ਼ੀ ਹੈ, ਇਹ ਮੌਕੇ ਤੋਂ ਫਰਾਰ ਹੋ ਚੁੱਕੇ ਸੀਗੇ ਜਦੋਂ ਤੱਕ ਸਾਡੇ ਕੋਲ ਇਤਲਾਹ ਆਈ। ਤੇ ਟੈਕਨੀਕਲੀ ਇਹਨਾਂ ਨੂੰ ਫਿਰ ਟਰੇਸ ਕੀਤਾ ਗਿਆ ਤੇ ਇਹਨਾਂ ਨੂੰ ਅਲਟੀਮੇਟਲੀ ਫਿਰ ਅੰਬਾਲੇ ਤੋਂ ਫੜਿਆ ਗਿਆ ਸੀਗਾ। ਤੇ ਵਿਦਇਨ 6 ਆਵਰਸ ਵੱਡੀ ਕਾਮਯਾਬੀ ਹੈਗੀ ਜਿਹੜੀ ਕਿ ਖੰਨਾ ਪੁਲਿਸ ਨੂੰ ਮਿਲੀ ਹੈ। ਤੇ 6 ਘੰਟਿਆਂ ਦੇ ਅੰਦਰ ਅੰਦਰ ਹੀ ਇਤਲਾਹ ਮਿਲਣ ਤੋਂ ਬਾਅਦ ਪੁਲਿਸ ਨੇ ਕੇਸ ਨੂੰ ਟਰੇਸ ਵੀ ਕਰ ਲਿਆ ਤੇ ਜੋ ਦੋਸ਼ੀਆਂ ਨੂੰ ਅਰੈਸਟ ਵੀ ਕਰ ਲਿਆ ਸੀਗਾ।
ਮੈਡਮ, ਕੀ ਕਾਰਨ ਸੀ ਜਿਹੜਾ ਇਹ ਮਰਡਰ ਕਰਨ ਦੇ?
ਤੇ ਮੈਮ ਇਹ ਦੋਨੋਂ
ਕੀ ਉਹ ਲੇਡੀ ਆ, ਕੀ ਲੱਗਦੀ ਹੈਗੀ ਆ ਜੀ ਉਹਦੀ?
ਜੋ ਬਹਾਦਰ ਸਿੰਘ ਹੈ, ਡਿਸੀਜ਼ਡ ਜੋ ਹੈਗਾ, ਉਹਦੀ ਲਿਵ ਇਨ ਪਾਰਟਨਰ ਸੀਗੀ ਤੇ ਉਹਦਾ ਪੁਰਾਣਾ ਵੀ ਇੱਕ ਬॉयਫ੍ਰੈਂਡ ਸੀਗਾ, ਉਹਦੇ ਨਾਲ ਮਿਲ ਕੇ ਇਹਨੇ ਇਹਦਾ ਮਰਡਰ ਕੀਤਾ ਹੈਗਾ। ਜੋ ਇਨੀਸ਼ੀਅਲ ਇਨਵੈਸਟੀਗੇਸ਼ਨ ਹੈਗੀ, ਉਹ ਦਰਸਾਉਂਦੀ ਹੈਗੀ ਕਿ ਇਹ ਸ਼ਾਇਦ ਉਹ ਜੋ ਪੁਰਾਣੇ ਸਾਥੀ ਦੇ ਨਾਲ ਭੱਜਣ ਦੀ ਫਿਰਾਕ ਦੇ ਵਿੱਚ ਸੀਗੀ ਤੇ ਮਰਨ ਵਾਲੇ ਦੇ ਨਾਲ ਇਹਨੇ ਵਿਆਹ ਦਾ ਕਮਿਟ ਕੀਤਾ ਹੋਇਆ ਸੀਗਾ, ਆਲਰੇਡੀ ਮੈਰਿਡ ਵੀ ਹੈਗੀ। ਇਹਦੇ ਵੀ ਆਪਣੇ ਦੋ ਬੱਚੇ ਤੇ ਬਹਾਦਰ ਸਿੰਘ ਜੋ ਮਰਨ ਵਾਲਾ, ਉਹਦੇ ਵੀ ਆਪਣੀ ਇੱਕ ਬੱਚੀ ਹੈਗੀ ਤੇ ਦੋਨੋਂ ਹੀ ਮੈਰਿਡ ਸੀਗੇ।
ਤੇ ਮੈਮ
ਮੈਡਮ, ਕਿੱਡੇ ਕਿੱਡੇ ਬੱਚੇ ਨੇ ਜੀ ਇਹਨਾਂ ਦੇ, ਲੇਡੀਜ਼ ਦੇ? ਕਿੰਨੀ ਏਜ ਉਹਨਾਂ ਦੀ?
ਜੋ ਮਰਨ ਵਾਲੇ ਦੀ ਬੱਚੀ ਦੀ ਏਜ 6 ਤੋਂ 7 ਸਾਲ, ਛੋਟੀ ਬੱਚੀ ਹੈਗੀ। ਉਹਦੇ ਸਾਹਮਣੇ ਹੀ ਉਹਦੇ ਫਾਦਰ ਦੇ ਉੱਪਰ ਅਟੈਕ ਹੋਇਆ, ਉਹਦੇ ਸਾਹਮਣੇ ਹੀ ਪੂਰਾ ਮਰਡਰ ਕੇਸ ਹੋਇਆ ਹੈਗਾ।
ਤੇ ਮੈਮ, ਕਾਰਨ ਕੀ ਸੀਗੇ? ਉਹ ਜਿੱਥੇ ਪਹਿਲਾਂ ਰਹਿੰਦਾ ਸੀ, ਪਿੰਡ ਸੀ, ਉੱਥੇ ਉਹ ਇੱਥੇ ਕਿਉਂ ਆਏ ਸੀ? ਕੋਈ ਕਾਰਨ ਸੀਗਾ ਬੇਸਿਕਲੀ?
ਮੈਰਿਟਲ ਹੋ ਸਕਦਾ ਇਸ਼ੂ, ਕਿਉਂਕਿ ਇੱਥੇ ਜੋ ਦੋਸ਼ਣ ਹੈਗੀ, ਉਹਦੇ ਨਾਲ ਹੀ ਲਿਵ ਇਨ 'ਚ ਰਹਿ ਰਿਹਾ ਸੀਗਾ ਉਹਦੇ ਨਾਲ।
ਤੇ ਪਹਿਲੀ ਵਾਈਫ ਨੂੰ ਉੱਥੇ ਸੈਪਰੇਸ਼ਨ ਹੋ ਗਈ ਸੀ ਜਾਂ ਕੋਈ ਕਾਰਨ?
ਉਹ ਅਜੇ ਕਨਫਰਮ ਕਰਨਾ ਬਾਕੀ ਹੈ। ਮੁੱਢਲੀ ਤਫਤੀਸ਼ ਹੈਗੀ ਕਿ ਦੋਸ਼ੀ ਫੜੇ ਜਾ ਚੁੱਕੇ, ਇਹਦੇ ਨਾਲ ਡਿਸੀਜ਼ਡ ਦੇ ਨਾਲ ਜੋ ਦੋਸ਼ੀ ਜਸਵੀਰ ਕੌਰ ਹੈ, ਉਹ ਲਿਵ ਇਨ ਪਾਰਟਨਰ ਸੀਗੀ ਤੇ ਦੋਸ਼ੀ ਜਸਵੀਰ ਕੌਰ ਦਾ ਫਰਦਰ ਆਪਣਾ ਇੱਕ ਔਰ ਸਾਥੀ ਹੈਗਾ ਸੁਖਪ੍ਰੀਤ ਸਿੰਘ ਉਰਫ ਸੁਖੀ, ਤੇ ਉਹਦੇ ਨਾਲ ਵੀ ਇਹਦਾ ਰਿਲੇਸ਼ਨਸ਼ਿਪ ਹੈਗਾ ਸੀਗਾ।
ਮੈਡਮ, ਕਿਹੜੀ ਕਮਿਊਨਿਟੀ ਤੋਂ ਬਿਲੋਂਗ ਕਰਦੇ ਸੀ, ਕਿਹੜੀ ਜਾਤ ਤੋਂ ਬਿਲੋਂਗ ਕਰਦੇ?
ਕਮਿਊਨਿਟੀ ਦਾ ਉਹ ਨਹੀਂ ਕਰਦੇ ਜੀ।
ਤੇ ਮੈਮ, ਉਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਦਰਜ ਹੈ?
ਮੈਮ, ਕਤਲ ਕਾਹਦੇ ਨਾਲ ਕਰਿਆ ਇਹਨਾਂ ਨੇ? ਉਹਦਾ ਮਰਡਰ ਕਿਸ ਨਾਲ ਕਰਿਆ ਜੀ?
ਆਇਰਨ ਰੋਡ, ਇੱਕ ਲੋਹੇ ਦੀ ਰੋਡ ਉਹਦੇ ਸਿਰ ਦੇ ਵਿੱਚ ਮਾਰੀ ਹੈਗੀ ਤੇ ਬੜਾ ਬੇਰਹਿਮੀ ਨਾਲ ਇਹ ਮਰਡਰ ਕੀਤਾ ਗਿਆ ਸੀਗਾ।
ਪਹਿਲਾਂ ਵੀ ਪਰਚੇ ਦਰਜ ਹੈ ਮੈਮ ਸੁਖਪ੍ਰੀਤ?
ਹਜੇ ਤੱਕ ਕੁਛ ਨਹੀਂ ਜੀ। Thank you ਜੀ।
ਠੀਕ ਹੈ ma'am, okay, thank you.
Thank you.
Thank you, thank you.